ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਜੱਸੀ ਸੋਹੀਆਂ ਵਾਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਾਭਾ, ਤੇ ਆਮ ਆਦਮੀ ਪਾਰਟੀ ਨੇ ਅੱਜ ਨਾਭਾ ਹਲਕੇ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੇ ਵਿੱਚ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਤੇ ਆਪਣੇ ਰਣਜੀਤਗੜ੍ਹ ਜ਼ੋਨ ਤੋਂ ਮੇਰੇ ਛੋਟੇ ਭਰਾ ਕੇਵਲ ਸਿੰਘ ਰਣਜੀਤਗੜ੍ਹ ਤੇ ਜਥੇਦਾਰ ਲਾਲ ਸਿੰਘ ਰਣਜੀਤਗੜ੍ਹ ਹੀ ਚਾਚਾ ਜੀ ਮੇਰੇ ਇਹਨਾਂ ਦੇ ਸੁਪੁੱਤਰ ਨੇ, ਤੇ ਢਾਈ ਸੌ ਤੋਂ ਉੱਪਰ ਜਿਹੜੀਆਂ ਵੋਟਾਂ ਦੇ ਨਾਲ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰੀ ਹੈ। ਤੇ ਇਹਨਾਂ ਸਾਰਿਆਂ ਸਿਹਰਾ ਸਾਡੇ ਭਰਾਵਾਂ ਨੂੰ, ਗੁਰੀ ਪਾਲੀਆ ਸਰਪੰਚ ਜਗਤਾਰ ਸਿੰਘ ਪਾਲੀਆ ਕਲਾਂ, ਆਪਣੇ ਟੋਨਾ ਜੀ ਕਿੱਥੇ ਨੇ ਟੋਨਾ ਜੀ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਹਾਂ, ਨਿਰਭੈ ਸਿੰਘ ਟੋਨਾ ਸਰਪੰਚ ਮੁੰਗੋ, ਸੌ ਦੇ ਲਗਭਗ ਜਿੱਤ ਹੋਈ ਹੈ ਪਿੰਡੋਂ। ਲਾਡੀ ਖੈ ਲਾਡੀ ਸੋਹੀ ਮੇਰੇ ਪਿੰਡ ਤੋਂ ਸਰਪੰਚ, ਇਹਨਾਂ ਦੀ ਵੱਡੀ ਜਿੱਤ ਆ ਸਾਰੇ ਭਾਈਆਂ ਨੇ। ਗੁਰਮੁਖ ਸਿੰਘ ਮੁਲਗਵਾਰਾ ਸਾਡਾ ਸਾਰਿਆਂ ਦਾ ਲੀਡਰ ਸਾਡੇ ਇਲਾਕੇ ਦਾ, ਤੇ ਸਰਪੰਚ ਸਾਹਿਬ ਮੁਲਗਵਾਰਾ ਤੋਂ ਵੱਡੀ ਜਿੱਤ ਹੋਈ ਆ। ਕਾਲਾ ਰਜਿੰਦਰ ਸਿੰਘ ਰਜਿੰਦਰ ਸਿੰਘ ਕਾਲਾ ਸਰਪੰਚ ਪਾਲੀਆ ਖੁਰਦ ਤੇ ਅਮਰੀਕ ਸਿੰਘ ਸਰਪੰਚ ਬੁੱਗਾ ਖੁਰਦ, ਹੈਪੀ ਪਾਲੀਆ ਤੇ ਸਾਡਾ ਹਾਂਜੀ ਜੱਸੋ ਮਾਜਰੇ ਤੋਂ ਆਪਣੇ ਨੀਟੂ ਜੱਸੋ ਮਾਜਰਾ, ਤੇਜਿੰਦਰ ਜੱਸੋ ਮਾਜਰਾ, ਰ- ਰਾਜਕੁਮਾਰ ਜੱਸੋ ਮਾਜਰਾ, ਅ, ਰਾਜਕੁਮਾਰ ਰਾਜੀ ਜੱਸੋ ਮਾਜਰਾ, ਰਾਜਕੁਮਾਰੀ ਭੋਲਾ ਸਰਪੰਚ ਤੇ ਹਰਜਿੰਦਰ ਸਿੰਘ ਸਾਡਾ ਭਰਾ।
ਫਤਿਹਪੁਰ ਤੋਂ ਮਨਜੀਤ ਸਰਪੰਚ, ਮਨਜੀਤ ਫਤਿਹਪੁਰ
ਤੇ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਸਾਡਾ ਇਹ ਬਲਾਕ ਆ ਆਪਣਾ ਜਿਹੜਾ ਜ਼ੋਨ ਆ ਰਣਜੀਤਗੜ੍ਹ, ਸਾਡੇ ਜਿਹੜੇ ਪੰਜਾਬ ਦੇ ਲੀਗਲ ਸੈੱਲ ਪੰਜਾਬ ਦੇ ਪ੍ਰਧਾਨ ਬਣੇ ਨੇ ਸਰਦਾਰ ਗਿਆਨ ਸਿੰਘ ਮੁੰਗੋ ਜੀ, ਉਹਨਾਂ ਦਾ ਜਿਹੜਾ ਬਲਾਕ ਆ ਇਹ ਜ਼ੋਨ ਆ, ਤੇ ਉਹਦੇ ਵਿੱਚ ਸਾਰੇ ਸਾਥੀਆਂ ਨੂੰ ਵਧਾਈ। ਤੇ ਫਤਿਹਪੁਰ ਤੋਂ ਸਾਡੇ ਸਰਪੰਚ ਮਨਜੀਤ ਸਿੰਘ, ਸਾਡਾ ਯੂਥ ਆਗੂ ਲਾਲੀ ਫਤਿਹਪੁਰ, ਤੇ ਆਪਣੇ ਹੱਲੇ ਤੋਂ ਸਾਡੇ ਸਾਥੀ ਨੇ ਆਪਣੇ ਨਿਰਭੈ ਸਿੰਘ ਜੀ, ਖਾਲਸਾ ਜੀ ਤੇ ਹੋਰ ਬਹੁਤ ਸਾਰੇ ਸਾਥੀ ਜਿਹੜੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਤੇ ਹੋਰ ਕਿਹੜਾ ਪਿੰਡ ਰਹਿ ਗਿਆ ਜੀ? ਪਾਲੀਆ ਕਲਾਂ ਤੋਂ ਆ ਗਏ ਆਪਣੇ ਪਾਲੀਆ ਖੁਰਦ ਤੋਂ ਤੇ ਬਾਕੀ ਹੈ ਨਾ ਮੇਰੇ ਆਪਣੇ ਪਿੰਡ ਤੋਂ ਤੇ ਮੂੰਗੋ ਤੋਂ ਸਾਡੇ ਨਿਰਭੈ ਸਿੰਘ ਟੋਨਾ ਜੀ ਤੇ ਹੋਰ ਬਹੁਤ ਸਾਰੇ ਸਾਥੀ ਨੇ ਜਿਨ੍ਹਾਂ ਨੇ ਬੁੱਗੇ ਤੋਂ ਹੈਪੀ ਪਾਲੀਆ ਜੀ ਤੇ ਆਪਣੇ ਮਨਜੀਤ ਸਿੰਘ ਤੇ ਬੁੱਗੇ ਤੋਂ ਸਾਡਾ ਹੈਪੀ ਬੁੱਗਾ ਖੁਰਦ ਵੀਰ ਤੇ ਜਗਰੂਪ ਸਿੰਘ ਸਰਪੰਚ ਬੁੱਗਾ, ਮਨਜੀਤ ਸਿੰਘ ਵੀਰ, ਸਾਡੇ ਬਹੁਤ ਸਾਰੇ ਸਾਥੀਆਂ ਨੇ, ਜਾਣੀ ਕਿ ਹਰੇਕ ਵਲੰਟੀਅਰ ਨੇ ਆਮ ਆਦਮੀ ਪਾਰਟੀ ਤੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਬਹੁਤ ਸਾਰੇ ਸਾਥੀਆਂ ਨੇ ਜਿਹੜੀ ਸਪੋਰਟ ਕੀਤੀ ਆ, ਵੋਟ ਦਿੱਤੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦੇ।
ਖੁਰਦ ਹੋ ਗਏ, ਹਾਂਜੀ ਸਾਰੇ ਹੋ ਗਏ ਜੀ, ਹੋ ਗਏ ਹੋ ਗਏ ਹੋ ਗਏ ਹੋ ਗਏ।
ਖਾਸ ਕਰ ਮੇਰੇ ਪਿੰਡ ਰਣਜੀਤਗੜ੍ਹ ਸੋਹੀਆਂ ਵਾਲਾ, ਉਹਨਾਂ ਨੇ ਵੀ ਜਾਣੀ ਕਿ ਹਰੇਕ ਵਿਅਕਤੀ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਪੋਰਟ ਕੀਤੀ ਆ। ਸਾਡੇ ਸਾਰੇ ਲਾਡੀ ਸੋਹੀ, ਸਾਡੇ ਸਰਪੰਚ ਸਾਹਿਬ ਗੁਰਬਚਨ ਸਿੰਘ ਦੁੱਗਾ ਜੀ ਤੇ ਆਪਣਾ ਗੁਰਪ੍ਰੀਤ ਸਿੰਘ ਸੋਹੀ, ਰਮਨਪ੍ਰੀਤ ਸਿੰਘ ਸੋਹੀ, ਅਮਰੀਕ ਸਿੰਘ ਤੇ ਆਪਣੇ ਹੋਰ ਕਿਹੜੇ ਕਿਹੜੇ ਨਹੀਂ ਬਲਵਿੰਦਰ ਸਿੰਘ ਅ, ਗੁਰਮੁਖ ਸਿੰਘ ਸਾਬਕਾ ਸਰਪੰਚ, ਜਿਹੜੇ ਸਾਡੇ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਪ੍ਰਧਾਨ ਵੀ ਨੇ, ਤੇ ਹੋਰ ਬਹੁਤ ਸਾਰੇ ਸਾਥੀ ਜਿਨ੍ਹਾਂ ਨੇ ਦਿਲ ਲਾ ਕੇ ਸਪੋਰਟ ਕੀਤੀ ਆ, ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਨਾਭਾ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ, ਹਾਂਜੀ, ਵੱਡੀ ਸਪੋਰਟ ਕੀਤੀ ਹੈ। ਹਰਦੀਪ ਸਿੰਘ ਫੌਜੀ, ਗੁਰਦੀਪ ਸਿੰਘ, ਸਾਰੇ ਅ, ਤੇ ਜਿਹਦਾ ਮੈਂ ਨਾਂ ਰਹਿ ਗਿਆ ਹੋਵੇ ਤਾਂ ਅਮ, ਸਾਥੀਆਂ ਤੋਂ ਮਾਫੀ ਚਾਹੁੰਦਾ, ਕਿਉਂਕਿ ਹੁਣ ਇਸ ਟਾਈਮ ਪਤਾ ਨਹੀਂ ਲੱਗ ਰਿਹਾ। ਤੇ ਸਾਰੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਨਾਭਾ ਹਲਕਾ ਦੇ ਜਿੰਨੇ ਵੀ ਵਲੰਟੀਅਰ ਸਾਡੇ ਸਾਥੀ ਨੇ ਨਾਲ ਖੜੇ ਨੇ, ਜਿਨ੍ਹਾਂ ਨੇ ਨਾਲ ਜਾ ਕੇ ਦਿਨ ਰਾਤ ਸਾਡੇ ਪ੍ਰਚਾਰ ਕੀਤਾ, ਅ, ਉਹਨਾਂ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੱਥੇ ਮੌਜੂਦ ਨੇ। ਸਾਡੇ ਗੁਰਜੰਟ ਸਿੰਘ ਜੀ ਅ- ਅਚਲ, ਰਿੰਕੂ ਆਪਣਾ ਧਰਮਿੰਦਰ ਸਿੰਘ ਰਿੰਕੂ, ਸਾਡੇ ਦਵਿੰਦਰ ਸਿੰਘ ਖਾਲਸਾ, ਆਪਣੇ ਹਰਜਿੰਦਰ ਸਿੰਘ ਖਾਲਸਾ, ਜੁਝਾਰ ਸਿੰਘ ਅਚਲ ਮੇਰੇ ਚਾਚਾ ਜੀ ਆਪਣੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਤੇ ਪਰਮਿੰਦਰ ਭੰਗੂ ਸਾਡਾ, ਅ, ਹਰਪ੍ਰੀਤ ਤੇ ਅੰਕਲ ਜੀ ਸਾਡੇ ਮਹਿੰਦਰ ਸਿੰਘ ਝੱਲ, ਕਰਨੈਲ ਸਿੰਘ ਜੀ ਆਸਾ ਕਲੋਨੀ, ਹੈਪੀ ਓਂਕਾਰ, ਅ, ਬੇਅੰਤ ਸਿੰਘ ਬੜੈਚਾਂ ਤੇ ਬਹੁਤ ਸਾਰੇ ਸਾਥੀ ਨੇ ਜਿਨ੍ਹਾਂ ਦਾ ਕਈਆਂ ਦਾ ਨਾਮ ਹੈ, ਜਗਤਾਰ ਸਿੰਘ ਤੁੰਗਾ ਤੇ ਹੋ ਦਵਿੰਦਰ ਸਿੰਘ ਵਿਸਨਗੜ੍ਹ ਤੇ ਕਾਫੀ ਸਾਰੇ ਸਾਥੀ, ਦਵਿੰਦਰ ਸਿੰਘ ਕਲਾਰਾਂ ਸਾਡਾ, ਸਾਰੇ ਮਿੱਤਰ ਪਿਆਰੇ ਜਿੰਨੇ ਵੀ ਜਾਂਦੇ ਰਹੇ ਨੇ, ਮੈਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜਸਕਰਨ ਸਿੰਘ ਤੇਜੇ ਜਿਹੜੇ ਪੀਏ ਵੀ ਨੇ ਸਾਡੇ, ਤੇ ਲਾਡੀ ਖਹਿਰਾ, ਜਿੰਨੇ ਵੀ ਸਾਥੀ ਨੇ ਚੋਣ ਪ੍ਰਚਾਰ ਦੇ ਵਿੱਚ ਦਿਨ ਰਾਤ ਮਿਹਨਤ ਕੀਤੀ ਆ, ਮੈਂ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਮੁਬਾਰਕਬਾਦ ਵੀ ਦਿੰਦਾ। ਤੇ ਆਉਣ ਵਾਲੀ ਸਤਾਈ ਹੈ ਜਿਹੜੀ ਆਮ ਆਦਮੀ ਪਾਰਟੀ ਸ਼ਾਨਦਾਰ ਅ, ਪੰਜਾਬ ਦੇ ਵਿੱਚ ਮੁੜ ਜਿੱਤ ਪ੍ਰਾਪਤ ਕਰਕੇ ਸਰਕਾਰ ਬਣਾਊਗੀ। ਤੁਹਾਡਾ ਸਾਰਿਆਂ ਦਾ ਧੰਨਵਾਦ।